ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਗੁਰਤੇਜ ਜੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਜੀ, ਆਪਣੇ ਚੈਨਲ ਨਾਲ 13,000 ਮੈਂਬਰ ਜੁੜ ਚੁੱਕੇ ਆ ਜੀ, 13,000 ਸਬਸਕ੍ਰਾਈਬਰ ਹੋ ਗਏ ਜੀ ਆਪਣੇ ਚੈਨਲ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੋ ਤੁਹਾਨੂੰ ਸਕਰੀਨ ਉੱਪਰ ਨੰਬਰ ਸ਼ੋਅ ਹੋ ਰਿਹਾ ਹੈ, ਤੁਸੀਂ ਇਹਦੇ ਤੇ 5-7 ਫੋਟੋਆਂ ਤੇ ਬਣਦੀ ਸਾਰੀ ਜਾਣਕਾਰੀ ਭੇਜ ਕੇ ਜੀ ਆਪਣੀ ਕਿਸੇ ਵੀ ਚੀਜ਼ ਦੀ ਐਡ ਆਪਣੇ ਇਸ YouTube channel ਉੱਤੇ ਲਵਾ ਸਕਦੇ ਹੋ ਜੀ ਫ੍ਰੀ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ 750 ਸੋਨਾਲੀਕਾ ਜੀ, ਆਪਣੇ ਕੋਲੇ DI 60 ਪੈਸੇ ਟਾਇਰ ਨੇ ਜੀ, 4,40,000 ਰੁਪਏ ਪ੍ਰਾਈਜ਼ ਹੈ ਜੀ। ਮਾਲਕ ਵੀਰ ਮਾਡਲ ਫੋਨ 'ਤੇ ਦੱਸਣਗੇ ਅਤੇ ਮਾਲਕ ਵੀਰ ਦਾ ਨੰਬਰ ਜੀ 97819 26629, 97819 26629, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਟਰੈਕਟਰ ਦੇ ਮਾਡਲ ਨੂੰ ਅਤੇ ਇਸ ਟਰੈਕਟਰ ਦੀ ਸਾਰੀ ਜਾਣਕਾਰੀ ਨੂੰ ਹਾਸਲ ਕਰਕੇ ਜੀ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। 14 ਦੇ ਟਾਇਰ ਨੇ ਜੀ ਟਰੈਕਟਰ ਦੇ ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਸੋਹਣਾ ਟਰੈਕਟਰ ਹੈ ਜੀ ਮਾਡਲ ਦੇ ਹਿਸਾਬ ਨਾਲ, ਅਤੇ ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਜੀ। ਜੇਕਰ ਵੀਰੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿੰਨੇ ਵੀ ਤੁਹਾਡੇ ਫੋਨ ਦੇ ਵਿੱਚ WhatsApp group ਨੇ, ਉਹਨਾਂ ਵਿੱਚ ਸ਼ੇਅਰ ਕਰ ਦਿਓ ਜੀ, ਕਿਉਂਕਿ ਹੋਰ ਵੀ ਕਿਸਾਨ ਭਰਾ ਆਪਣੇ ਇਸ YouTube channel ਦਾ ਫਾਇਦਾ ਉਠਾ ਸਕਣ ਜੀ। ਉਸ ਤੋਂ ਬਾਅਦ ਹੈ ਜੀ ਆਪਣੇ ਕੋਲੇ ਸਵਿਫਟ ZDI ਗੱਡੀ ਹੈ ਜੀ, ਪੰਜਾਬ ਨੰਬਰ ਹੈ ਜੀ, ਬਠਿੰਡਾ ਏਰੀਆ ਵੀਰ ਦਾ, ਪ੍ਰਾਈਜ਼ 2,80,000 ਰੁਪਇਆ ਜੀ। 2008 ਮਾਡਲ ਹੈ ਜੀ, ਟਾਇਰ 75 ਪੈਸੇ ਨੇ। ਮਾਲਕ ਵੀਰ ਦਾ ਨੰਬਰ 95698 96597, 95698 96597 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ ਜੀ, ਕਿਤੇ ਵੀ ਕੋਈ ਵੀ ਡੈਂਟ ਵਗੈਰਾ ਨਹੀਂ ਹੈਗਾ ਜੀ, ਸਾਰੀ ਓਰੀਜਨਲ ਗੱਡੀ ਹੈ ਜੀ, ਕਿਤੇ ਵੀ ਕੋਈ ਵੀ ਪੇਂਟ ਵਗੈਰਾ ਨਹੀਂ ਕੀਤਾ ਗਿਆ ਜੀ। 75 ਪੈਸੇ ਟਾਇਰ ਨੇ, 8 ਮਾਡਲ ਆ, 2,80,000 ਰੁਪਏ ਪ੍ਰਾਈਜ਼ ਹੈ, ਬਠਿੰਡਾ ਏਰੀਆ, ਪੰਜਾਬ ਨੰਬਰ ਦੀ ਗੱਡੀ ਹੈ ਜੀ। ਵੀਲ ਕੱਪ ਲੱਗੇ ਹੋਏ ਨੇ ਗੱਡੀ ਦੇ, ਬਹੁਤ ਹੀ ਸਾਫ਼ ਸੁਥਰੇ ਅਤੇ ਵਧੀਆ ਚਲਾਉਣੀ ਵਾਲੇ ਬੰਦੇ ਕੋਲ ਚੱਲੀ ਹੋਈ ਹੈ ਜੀ ਗੱਡੀ। ਉਸ ਤੋਂ ਬਾਅਦ ਜੀ ਆਪਣੇ ਕੋਲੇ ਸਵਰਾਜ ਜੀ, ਰਾਜਸਥਾਨ ਨੰਬਰ, 1,30,000 ਰੁਪਏ ਟਰੈਕਟਰ ਦਾ ਪ੍ਰਾਈਜ਼ ਜੀ, 50 ਪੈਸੇ ਟਾਇਰ ਨੇ, 97 ਮਾਡਲ ਹੈ ਜੀ ਅਤੇ ਮਾਲਕ ਵੀਰ ਦਾ ਨੰਬਰ 98777 38416, 98777 38416 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਟਾਇਰ ਟਰੈਕਟਰ ਦੇ 25-30 ਪੈਸੇ ਟਾਇਰ ਨੇ ਜੀ ਟਰੈਕਟਰ ਦੇ, ਫਰੰਟ ਇਹ ਜੀ ਟਾਇਰ ਨੇ ਜੀ, ਮੂਹਰਲੇ ਵੀ 25-30 ਪੈਸੇ ਜੀ। ਸਾਰਾ ਓਰੀਜਨਲ ਟਰੈਕਟਰ ਹੈ ਜੀ, ਕਿਤੇ ਵੀ ਕੋਈ ਵੀ ਡੈਂਟ ਵਗੈਰਾ ਨਹੀਂ ਜੀ, ਸਾਰਾ ਓਰੀਜਨਲ ਪੇਂਟ ਹੈ ਜੀ ਟਰੈਕਟਰ ਦਾ। 1.30 ਪ੍ਰਾਈਜ਼ ਜੀ, 97 ਮਾਡਲ, ਰਾਜਸਥਾਨ ਨੰਬਰ, 98777 38416 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ।